ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਵੀ ਜ਼ਿੰਦਗੀ 'ਚ ਰੰਗ ਹੋਣੇ ਵੀ ਜ਼ਰੂਰੀ ਹੈ। ਜੇ ਜ਼ਿੰਦਗੀ 'ਚ ਰੰਗ ਨਾ ਹੋਣ ਤਾਂ ਜ਼ਿੰਦਗੀ ਜਿਉਣ ਦਾ ਕੋਈ ਮਤਲਬ ਹੀ ਨਹੀਂ। ਅਤੇ ਆਪਾਂ ਗੱਲ ਕਰਦੇ ਹਾਂ ਜੀ ਵੀ ਜਦੋਂ ਆਪਾਂ ਜ਼ਿੰਦਗੀ ਦੇ ਵਿੱਚ ਹੈ ਨਾ ਜਿਉਣਾ ਭੁੱਲ ਜਾਂਦੇ ਹਾਂ ਤਾਂ ਜ਼ਿੰਦਗੀ ਜ਼ਿੰਦਗੀ ਨਹੀਂ ਲੱਗਦੀ। ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਵੀ ਜ਼ਿੰਦਗੀ ਜਿਉਇਆ ਕਰੋ, ਠੀਕ ਹੈ। ਮਰ ਤਾਂ ਇੱਕ ਦਿਨ ਜਾਣਾ ਹੀ ਆ, ਜ਼ਿੰਦਗੀ ਜਿਉਣੀ ਵੀ ਜ਼ਰੂਰੀ ਹੈ। ਜੇ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਅਤੇ ਮਸਤੀ ਨਾ ਰਹੀ ਤਾਂ ਫਿਰ ਜ਼ਿੰਦਗੀ ਕੀ ਕੰਮ ਦੀ, ਠੀਕ। ਟੈਨਸ਼ਨਾਂ ਹਰ ਇੱਕ ਬੰਦੇ ਨੂੰ ਹੈ, ਮੈਨੂੰ ਬਹੁਤ ਟੈਨਸ਼ਨ ਹੈ, ਵਾਧੂ ਟੈਨਸ਼ਨ ਹੈ। ਬੱਚੇ ਵਿਆਹੁਣ ਵਾਲੇ ਹੈ, ਸਿਹਤ ਠੀਕ ਨਹੀਂ ਰਹਿੰਦੀ, ਇਕੱਲੀ ਸੰਘਰਸ਼ ਕਰ ਰਹੀ ਹਾਂ, ਸਾਰਾ ਕੁਛ ਇਕੱਲੀ ਨੇ ਦੇਖਣਾ, ਪਰ ਮਸਤ ਜ਼ਰੂਰ ਰਹਿੰਦੀ ਹਾਂ। ਜਦੋਂ ਜੀਅ ਕਰਦਾ ਮੈਂ ਅਤੇ ਦੀਪੂ ਵੀਡੀਓ ਬਣਾਉਣ ਲੱਗ ਜਾਂਦੇ ਹਾਂ, ਫੋਟੋ ਖਿੱਚਣ ਲੱਗ ਜਾਂਦੇ ਹਾਂ, ਵੀ ਮਸਤੀ ਕਰਨ ਲੱਗ ਜਾਂਦੇ, ਉਦੋਂ ਭੁੱਲ ਜਾਂਦੇ ਹਾਂ ਇੱਧਰ। ਟੈਨਸ਼ਨਾਂ ਤਾਂ ਤੁਹਾਨੂੰ ਪਤਾ ਹੀ ਆਪਾਂ ਨੂੰ 24 ਘੰਟੇ ਰਹਿੰਦੀਆਂ। ਅਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਕੁਛ ਨਹੀਂ ਹੁੰਦਾ, ਜ਼ਿੰਦਗੀ ਆ ਲੰਘ ਹੀ ਜਾਣੀ ਆ, ਐਂਡ ਤਾਂ ਆਪਣਾ ਤੁਹਾਨੂੰ ਪਤਾ ਹੀ ਹੈ ਕੀ ਹੈ। ਸੋ ਬਾਹਲਾ ਟੈਨਸ਼ਨ ਨਾ ਲਿਆ ਕਰੋ, ਬਾਹਲਾ ਮਰੂ ਮਰੂ ਨਾ ਕਰਿਆ ਕਰੋ, ਕੁਛ ਨਹੀਂ ਹੁੰਦਾ। ਜਿਸ ਪਰਮਾਤਮਾ ਨੇ ਤੁਹਾਨੂੰ ਜੱਗ 'ਤੇ ਭੇਜਿਆ ਨਾ, ਉਹ ਤੁਹਾਡਾ ਖਿਆਲ ਵੀ ਰੱਖੂਗਾ। ਇਹ ਤੁਸੀਂ ਮੇਰੀ ਗੱਲ ਲੜ ਬੰਨ੍ਹ ਲਓ। ਦੇਖ, ਜੱਗ 'ਤੇ ਜਿਹਨੇ ਭੇਜਿਆ ਨਾ, ਉਹਨੇ ਆਪਣਾ ਸਾਥ ਵੀ ਦੇਣਾ ਗਾ। ਥੋੜ੍ਹਾ ਬਹੁਤਾ ਜ਼ਿੰਦਗੀ 'ਚ ਖੁਸ਼ ਰਹਿਣਾ ਵੀ ਜ਼ਰੂਰੀ ਹੈ। ਜੇ ਆਪਾਂ ਖੁਸ਼ ਰਹਿਣੋਂ ਹਟ ਗਏ, ਆਪਾਂ ਮਸਤੀ ਕਰਨੋਂ ਹਟ ਗਏ, ਤਾਂ ਜ਼ਿੰਦਗੀ ਆਪਾਂ ਨੂੰ ਬੋਝ ਲੱਗਣ ਲੱਗ ਜੂਗੀ। ਕਿਉਂਕਿ ਮੈਂ ਚੀਜ਼ ਦੇਖਦੀ ਹੁੰਦੀ ਹਾਂ ਵੀ ਜਦੋਂ ਮੈਂ ਦੀਪੂ ਨਾਲ ਚੌੜ ਕਰਨ ਲੱਗ ਜਾਂ ਜਾਂ ਬੇਟੀ ਅਤੇ ਬੇਟੇ ਨਾਲ ਕਿੱਧਰ ਬਾਹਰ ਵਗ ਜਾਂ, ਤਾਂ ਮੈਨੂੰ ਜ਼ਿੰਦਗੀ ਬੜੀ ਸੋਹਣੀ ਲੱਗਦੀ ਹੈ। ਜੇ ਮੈਂ ਇਕੱਲੀ ਬਹਿ ਕੇ ਸੋਚਣ ਲੱਗ ਜਾਂ ਤਾਂ ਐਂ ਲੱਗੂ ਜ਼ਿੰਦਗੀ ਚੀਜ਼ ਕੀ ਹੈ। ਤਾਂ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਮਸਤ ਰਿਹਾ ਕਰੋ, ਛੋਟੀਆਂ ਛੋਟੀਆਂ ਖੁਸ਼ੀਆਂ ਮਨਾਇਆ ਕਰੋ। ਜਿੰਨਾ ਕੁ ਤੁਹਾਡਾ ਬਜਟ ਆ ਉਹਦੇ ਹਿਸਾਬ ਨਾਲ ਬਾਹਰ ਅੰਦਰ ਵੀ ਜਾਇਆ ਕਰੋ, ਜ਼ਰੂਰ ਜਾਇਆ ਕਰੋ। ਕੋਈ ਛੋਟਾ ਮੋਟਾ ਟੂਰ ਲਾ ਆਇਆ ਕਰੋ ਜਾਂ ਕੋਈ ਕਿਤੇ ਬਹਿ ਕੇ ਇਕੱਠੇ ਖਾ ਪੀ ਆਇਆ ਕਰੋ ਫੈਮਿਲੀ ਨਾਲ, ਕੋਈ ਮੂਵੀ ਦੇਖ ਆਇਆ ਕਰੋ। ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਦੇਖੋ ਜੀ, ਨਾ ਤਾਂ ਆਪਣੀਆਂ ਟੈਨਸ਼ਨਾਂ ਮੁੱਕਣੀਆਂ ਅਤੇ ਨਾ ਆਪਣੇ ਪੰਗੇ ਮੁੱਕਣੇ ਆ, ਆਪਾਂ ਮੁੱਕ ਜਾਣਾ। ਆਪਾਂ ਨੂੰ ਕਦੇ ਉਹ ਦਿਨ ਨਹੀਂ ਆਉਂਦਾ ਵੀ ਜਿੱਦਾਂ ਅਗਲਾ ਆਪਾਂ ਨੂੰ ਐਂ ਹੋਊਗਾ ਵੀ ਹਾਂਜੀ ਸਾਰੀਆਂ ਟੈਨਸ਼ਨਾਂ ਖਤਮ ਹੈ। ਟੈਨਸ਼ਨ ਤਾਂ ਨਾ ਬੰਦੇ 'ਤੇ ਕੋਈ ਨਾ ਕੋਈ ਰਹਿੰਦੀ ਹੋਈ ਰਹਿੰਦੀ ਹੋਈ ਹੈ, ਕੋਈ ਕਾਸੇ ਦੀ, ਕੋਈ ਕਾਸੇ ਦੀ। ਕੋਈ ਮੇਰੇ ਵਰਗਾ ਲੋਕਾਂ ਦੀ ਵੀ ਲਈ ਜਾਂਦਾ ਰਹਿੰਦਾ ਟੈਨਸ਼ਨ। ਮੈਂ ਤਾਂ ਕਿਸੇ ਨੂੰ ਦੁਖੀ ਦੇਖ ਲਾਂ, ਮੈਂ ਤਾਂ ਅਗਲੇ ਦੀ ਟੈਨਸ਼ਨ ਹੀ ਲਈ ਜਾਊਂ। ਮੈਂ ਤਾਂ ਬੈਠੀ ਐਂ ਸੋਚੀ ਜਾਊਂ ਵੀ ਉਹਦੀ ਮਦਦ ਕਿਵੇਂ ਕਰਾਂ, ਕਿਵੇਂ ਕਰਾਂ, ਬਸ ਉਹ ਦੁਖੀ ਨਾ ਹੋਵੇ, ਉਹਨੂੰ ਦੁੱਖ 'ਚੋਂ ਕਿਵੇਂ ਕੱਢਾਂ, ਬੈਠੀ ਐਂ ਸੋਚੀ ਜਾਊਂਗੀ। ਹਰ ਇੱਕ ਦਾ ਆਪਣੀ ਆਪਣੀ ਸੋਚ ਹੁੰਦੀ ਹੈ। ਅਤੇ ਪਰ ਮੈਂ ਵੀਡੀਓ 'ਚ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਮਸਤ ਜ਼ਰੂਰ ਰਿਹਾ ਕਰੋ। ਜੇ ਆਪਾਂ ਜਿਉਣਾ ਭੁੱਲ ਗਏ ਹੈ ਨਾ, ਤਾਂ ਫਿਰ ਫਾਇਦਾ ਕੀ ਹੈ ਜੱਗ 'ਤੇ ਆਉਣ ਦਾ, ਹੈ ਨਾ। ਮੈਂ ਕਹਿੰਦੀ ਹਾਂ ਜੱਗ 'ਤੇ ਆਏ ਹਾਂ, ਨਜ਼ਾਰੇ ਤਾਂ ਲੈ ਲਈਏ, ਛੋਟੀ ਜਿਹੀ ਜ਼ਿੰਦਗੀ ਹੈ, ਕੀ ਪਤਾ ਅੱਜ ਹਾਂ ਕੱਲ੍ਹ ਨੂੰ ਨਾ ਹੋਈਏ, ਹੈ ਨਾ। ਸੋ ਆਪਣੇ ਹਰ ਇੱਕ ਦਿਨ ਨੂੰ ਨਾ ਜੇ ਆਪਾਂ ਆਖਰੀ ਸਮਝ ਕੇ ਜਿਵਾਂਗੇ ਤਾਂ ਨਜ਼ਾਰੇ ਹੀ ਲਵਾਂਗੇ। ਅਤੇ ਬਾਹਲਾ ਲੰਮਾ ਸੋਚਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਸੋਚਣ ਨਾਲੋਂ ਕੁਛ ਨਹੀਂ ਹੁੰਦਾ। ਜੋ ਤੁਹਾਡੇ ਪਰਮਾਤਮਾ ਨੇ ਲਿਖਿਆ ਪਿਆ ਕਰਮਾਂ 'ਚ ਹੋ ਹੀ ਜਾਣਾ ਗਾ, ਹੈ ਨਾ। ਸੋਚਣ ਨਾਲ ਕੁਛ ਨਹੀਂ ਹੁੰਦਾ ਵੀਰੇ, ਜੋ ਮਰਜ਼ੀ ਸੋਚੀ ਜਾਓ, ਚਾਹੇ ਲੱਖ ਵਾਰ ਸੋਚੋ। ਇਹ ਬਾਣੀ 'ਚ ਵੀ ਕਿਹਾ, ਸੋਚਿਆ ਸੋਚ ਨਾ ਹੋਵੀ ਜੇ ਸੋਚੇ ਲੱਖ ਵਾਰ, ਹੈ ਨਾ। ਜਿੰਨਾ ਮਰਜ਼ੀ ਸੋਚ ਲਓ, ਹੈ ਨਾ, ਤੁਹਾਡੇ ਕਹੇ ਤੋਂ ਕੁਛ ਨਹੀਂ ਹੋਣਾ, ਹੋਣਾ ਉਹੀ ਹੈ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ, ਹੈ ਨਾ।
ਤਾਂ ਤੁਹਾਨੂੰ ਕਹਿਣੀ ਹੈ ਵੀ ਆਪਣੇ ਪਰਿਵਾਰ 'ਚ ਥੋੜ੍ਹਾ ਬਹੁਤਾ ਖੁਸ਼ ਰਹਿਣਾ ਸਿੱਖੋ, ਆਪਣੀ ਫੈਮਿਲੀ ਨੂੰ ਪਿਆਰ ਕਰਨਾ ਸਿੱਖੋ, ਹੈ ਨਾ। ਸਭ ਤੋਂ ਇੰਪੋਰਟੈਂਟ ਤੁਹਾਡੀ ਫੈਮਿਲੀ ਆ। ਜੇ ਤੁਸੀਂ ਆਪਣੀ ਫੈਮਿਲੀ ਨੂੰ ਖੁਸ਼ ਰੱਖ ਰਹੇ ਹੋ ਤਾਂ ਸਮਝੋ ਤੁਸੀਂ ਸਭ ਤੋਂ ਵਧੀਆ ਇਨਸਾਨ ਹੋ, ਖੁਸ਼ ਹੋ। ਜੇ ਤੁਹਾਡੀ ਫੈਮਿਲੀ ਤੁਹਾਡੇ ਹੁੰਦੇ ਦੁਖੀ ਰਹਿ ਰਹੀ ਹੈ, ਨਾਰਾਜ਼ ਰਹਿ ਰਹੀ ਹੈ ਕਿਸੇ ਕਾਰਨਾਂ ਕਰਕੇ, ਹੈ ਨਾ, ਤਾਂ ਫਿਰ ਤੁਹਾਡਾ ਕੀ ਧਰਗਾ, ਹੈ ਨਾ, ਫੈਮਿਲੀ 'ਚ ਰਹਿਣ ਦਾ। ਸੋ ਮੈਂ ਕਹਿਣੀ ਆ, ਜਿੰਨਾ ਕਿਸੇ ਨੂੰ ਦੇ ਸਕਦੇ ਹੋ ਖੁਸ਼ੀਆਂ ਦਿਓ। ਦੇਖੋ, ਰਵਾਉਣ ਵਾਲੇ ਤਾਂ ਪਿੰਡ 'ਚ ਰਵਾ ਜਾਂਦੇ ਆ, ਰੋਣ ਵਾਲੇ ਰੋਣਾ ਪੱਲੇ ਪਾ ਜਾਂਦੇ ਅਤੇ ਹੱਸਣ ਵਾਲੇ ਹਸਾ ਜਾਂਦੇ। ਇਹ ਗੱਲਾਂ ਸੱਚ ਹੈ। ਮਰੂ ਮਰੂ ਕਰਕੇ ਕੁਛ ਨਹੀਂ ਬਣਦਾ। ਮੈਂ ਤਾਂ ਬਹੁਤ ਮਰੂ ਮਰੂ ਕਰਕੇ ਦੇਖ ਲਿਆ, ਠੀਕ ਹੈ। ਹੋਣਾ ਉਹੀ ਹੈ ਜੋ ਸਮੇਂ ਸਿਰ 'ਤੇ ਹੋਣਾ, ਹੋ ਕੇ ਰਹਿਣਾ ਗਾ। ਕੁਛ ਨਹੀਂ ਬਣਦਾ ਆਪਣੇ ਸੋਚਣ ਨਾਲ। ਆਪਾਂ ਤਾਂ ਦੇਖੋ, ਇੱਕ ਤਾਂ ਆਪਣੇ ਆਪ ਨੂੰ ਕਦੇ ਨਾ ਇਹ ਨਾ ਸੋਚਿਆ ਕਰੋ, ਹਾਏ ਮੇਰੀ ਉਮਰ ਵੱਡੀ ਹੋ ਚੱਲੀ, ਮੈਂ ਵੱਡਾ ਹੋ ਗਿਆ, ਮੈਂ ਆਹ ਨਹੀਂ ਕਰਨਾ, ਮੈਂ ਵੋ ਨਹੀਂ ਕਰਨਾ, ਹੈ ਨਾ, ਜਾਂ ਮੈਂ ਉਮਰ ਮੇਰੀ ਛੋਟੀ ਹੈ ਜਾਂ ਵੱਡੀ ਹੈ। ਪਲੀਜ਼ ਇੱਕ ਤਾਂ ਆਹ ਚੀਜ਼ਾਂ 'ਚੋਂ ਨਿਕਲ ਜਾਓ। ਕੀ ਉਮਰਾਂ 'ਚ ਰੱਖਿਆ, ਜਾਂ ਵੱਡੀਆਂ ਜਾਂ ਛੋਟੀਆਂ, ਤੁਸੀਂ ਮਸਤ ਰਹਿਣਾ ਸਿੱਖ ਲਓ। ਉਮਰ ਦੇ ਹਿਸਾਬ ਨਾਲ ਕੀ ਤੁਸੀਂ ਮਸਤੀ ਕਰਨਾ ਭੁੱਲ ਜਾਂਦੇ ਹੋ, ਹੱਸਣਾ ਭੁੱਲ ਜਾਂਦੇ ਹੋ? ਸੋ ਪਲੀਜ਼ ਟੋਕਿਆ ਨਾ ਕਰੋ ਕਿਸੇ ਨੂੰ। ਜੇ ਕੋਈ ਖੁਸ਼ ਰਹਿੰਦਾ ਬੰਦਾ, ਐ ਨਾ ਕਿਹਾ ਕਰੋ ਤੇਰੀ ਉਮਰ ਐ ਕਰਨ ਵਾਲੀ ਬਾਹ ਹੈ। ਅਗਲੇ ਨੂੰ ਰਿਲੀਜ਼ ਨਾ ਕਰਾਇਆ ਕਰੋ ਵੀ ਤੇਰੀ ਉਮਰ ਹੈ, ਤੇਰੀ ਬਾਹ ਹੈ। ਕੁਛ ਨਹੀਂ ਹੁੰਦਾ, ਫਿਰ ਕੀ ਹੈ, ਜ਼ਿੰਦਗੀ ਦੇ ਰੰਗ ਅਗਲੇ ਨੂੰ ਮਾਣ ਲੈਣ ਦੇ। ਵੱਧ ਤੋਂ ਵੱਧ ਅਗਲਾ ਵਿਚਾਰਾ ਪਾ ਲੈਂਦਾ। ਜਿਵੇਂ ਹੁਣ ਮੈਂ ਆ, ਮੈਂ ਚਾਹੇ 2 ਦਿਨਾਂ ਨੂੰ ਮਰ ਜਾਂ, ਚਾਹੇ ਮੈਂ ਬੁੜੀ ਹੋ ਕੇ ਮਰਾਂ, ਪਰ ਮੈਂ ਰੰਗ ਗੂੜ੍ਹੇ ਪਾਉਣਾ ਪਸੰਦ ਕਰਦੀ ਹਾਂ। ਇਹਦਾ ਮਤਲਬ ਇਹ ਥੋੜ੍ਹੀ ਵੀ ਤੁਸੀਂ ਬੁੜੇ ਹੋ ਗਏ ਤਾਂ ਤੁਹਾਡੇ ਰੰਗ ਵੀ ਬੁੜੇ ਹੋ ਜਾਣਗੇ। ਨਾ ਯਾਰ, ਇਹ ਨਾ ਕਰਿਆ ਕਰੋ ਤੁਸੀਂ। ਜੇ ਬੰਦਾ ਅੰਦਰੋਂ ਜਿੰਦਾ ਦਿਲ ਆ ਨਾ, ਉਹਨੂੰ ਜਿਉਣ ਦੀ ਇੱਛਾ ਉਹਦੇ ਦਿਲ 'ਚ, ਉਹ ਰੰਗ ਗੂੜ੍ਹੇ ਪਾਉਂਦਾ, ਕੁਛ ਵੀ ਪਾਉਂਦਾ, ਪਲੀਜ਼ ਟੋਕਿਆ ਨਾ ਕਰੋ। ਕੁਛ ਨਹੀਂ ਹੁੰਦਾ। ਖਾਣ ਨਾਲ, ਪਾਉਣ ਨਾਲ ਬੰਦੇ ਦੇ ਸ਼ੌਂਕ ਹੁੰਦੇ ਆ ਜੀ, ਅੱਡੋ ਅੱਡੀ ਸ਼ੌਂਕ ਹੁੰਦੇ ਆ। ਮੇਰੇ ਸ਼ੌਂਕ ਮੇਰੇ ਨਾਲ ਆ, ਤੁਹਾਡੇ ਤੁਹਾਡੇ ਨਾਲ ਆ। ਹੁਣ ਜੇ ਮੈਂ ਕਹਾਂ ਵੀ ਤੁਸੀਂ ਮੇਰੇ ਹਿਸਾਬ ਨਾਲ ਢਲੋ, ਕੋਈ ਢਲ ਨਹੀਂ ਸਕਦਾ। ਮੇਰੇ ਬੱਚੇ ਆ ਦੋਨੇ, ਹੁਣ ਜੇ ਉਹਨਾਂ ਨੂੰ ਮੈਂ ਕਹਾਂ ਵੀ ਤੁਸੀਂ ਮੇਰੇ ਹਿਸਾਬ ਨਾਲ ਚੱਲੋ, ਮੈਂ ਤਾਂ ਕਦੇ ਨਹੀਂ ਕਹਿੰਦੀ। ਨੂੰਹ ਨੇ ਆਉਣਾ ਕੱਲ੍ਹ, ਆਪਾਂ ਨੂੰ ਉਹਨੂੰ ਵੀ ਨਹੀਂ ਕਹਿੰਦੇ। ਅਗਲੀ ਦੀ ਮਰਜ਼ੀ ਆ, ਅਗਲੀ ਗੂੜ੍ਹੇ ਰੰਗ ਪਾਵੇ, ਫਿੱਕੇ ਪਾਵੇ, ਅਗਲੀ ਖਾਵੇ ਨਾ ਖਾਵੇ, ਉਹਦੀ ਇੱਛਾ ਹੈ। ਸੋ ਪਲੀਜ਼ ਕਿਸੇ ਨੂੰ ਵੀ ਕਿਸੇ 'ਤੇ ਵੀ ਐ ਮਤਲਬ ਇੱਕ ਕਿਸੇ ਨੂੰ ਗੁਲਾਮੀ ਜਿਹੀ ਮਹਿਸੂਸ ਨਾ ਕਰਾਇਆ ਕਰੋ। ਜਿਉਂ ਲੈਣ ਦਿਓ, 4 ਦਿਨਾਂ ਦੀ ਜ਼ਿੰਦਗੀ ਹੈ। ਆਪ ਵੀ ਐਸ਼ ਕਰੋ, ਅਗਲੇ ਨੂੰ ਵੀ ਕਰਨ ਦਿਓ। ਕੁਛ ਨਹੀਂ ਹੁੰਦਾ, ਕੀ ਲੈ ਕੇ ਆਏ ਆ, ਕੀ ਲੈ ਕੇ ਆਉਣਾ। ਦੇਖ, ਜੇ ਤੁਸੀਂ ਲੋਕਾਂ ਦੀ ਪਰਵਾਹ ਕਰੋਗੇ, ਪਿੱਠ ਪਿੱਛੇ ਤਾਂ ਤੁਹਾਡੀਆਂ ਚੁਗਲੀਆਂ ਵੀਰੇ ਹੁੰਦੀਆਂ ਹੀ ਹੁੰਦੀਆਂ, ਠੀਕ ਹੈ। ਇੱਥੇ ਰਾਜੇ ਰਾਣੀ ਨਹੀਂ ਬਖਸ਼ੇ ਆਪਾਂ ਤਾਂ ਕੋਈ ਵੀ ਚੀਜ਼ ਨਹੀਂ ਹੈਗੀ ਗੀ। ਜੇ ਤੁਸੀਂ ਇਸ ਸਟਰੈਸ 'ਚੋਂ ਵੀ ਮੈਨੂੰ ਫਲਾਨਾ ਐ ਕਹਿੰਦਾ ਤੇ ਹੁਣ ਤਾਂ ਵੀਰੇ ਲੋਕ ਤਾਂ ਕਹਿਣਗੇ, ਇਹ ਤਾਂ ਇਹਨਾਂ ਦਾ ਕੰਮ ਹੈ। ਜੇ ਤੁਸੀਂ ਇਹਨਾਂ ਚੀਜ਼ਾਂ ਬਾਰੇ ਸੋਚੋਗੇ ਫਿਰ ਤੁਸੀਂ ਉੱਠ ਨਹੀਂ ਸਕਦੇ। ਕੁਛ ਨਹੀਂ ਹੁੰਦਾ। ਹੁਣ 10 ਮੇਰੀਆਂ ਮੈਂ ਵੀਡੀਓ ਪਾਉਣੀ ਆ, ਦੋ ਚੈਨਲ ਆ ਮੇਰੇ, ਗੋਲਡਨ ਪੰਜਾਬ, ਆਪਣਾ ਪੰਜਾਬ, ਦੋਨਾਂ 'ਤੇ ਵੀਡੀਓ ਪਾਉਣੀ ਆ। ਜ਼ਰੂਰੀ ਥੋੜ੍ਹੀ ਆ ਵੀ ਸਾਰੇ ਮੈਨੂੰ ਸ਼ਾਬਾਸ਼ ਦੇਣਗੇ, ਹੋ ਸਕਦਾ ਵਿੱਚ ਗਾਲਾਂ ਕੱਢਣ ਵਾਲੇ ਵੀ ਹੋਣ। ਅਗਲੇ ਦੇ ਮਾਇੰਡ ਹੁੰਦੇ, ਆਪਾਂ ਕਿਹੜਾ ਜਿੱਤ ਸਕਦੇ ਆ ਕਿਸੇ ਨੂੰ। ਅਗਲਾ ਸੌ ਸੌ ਮੈਸੇਜ ਕਰਦਾ। ਸੋ ਇਹਨਾਂ ਚੀਜ਼ਾਂ ਦੀ ਪਰਵਾਹ ਛੱਡ ਕੇ ਤੁਸੀਂ ਅੱਗੇ ਵਧੋਗੇ। ਜੇ ਤੁਸੀਂ ਕਿਸੇ ਬਾਰੇ ਸੋਚੋਗੇ ਵੀ ਆਹ ਚੀਜ਼ ਮੈਨੂੰ ਫਲਾਨਾ ਐਂ ਕਹਿ ਰਿਹਾ, ਤਾਂ ਤੁਸੀਂ ਉੱਥੇ ਹੀ ਖੜ੍ਹ ਜਾਓਗੇ, ਤੁਸੀਂ ਅੱਗੇ ਨਹੀਂ ਵਧ ਸਕਦੇ। ਅੱਗੇ ਵਧਣ ਲਈ ਤੁਹਾਨੂੰ ਕੁਛ ਕੁ ਚੀਜ਼ਾਂ ਇਗਨੋਰ ਕਰਨੀਆਂ ਪੈਂਦੀਆਂ, ਜਿਵੇਂ ਕਿ ਮੈਂ ਕਰਦੀ ਹਾਂ। ਮੈਂ ਬਹੁਤ ਕੁਛ ਇਗਨੋਰ ਕਰਦੀ ਹਾਂ। ਬਹੁਤ ਕੁਛ ਮੇਰੇ ਕੋਲੇ ਲੋਕ ਗੱਲਾਂ ਦੱਸ ਜਾਂਦੇ ਆ ਵੀ ਫਲਾਨਾ ਤੈਨੂੰ ਐਂ ਕਹਿੰਦਾ, ਧੌਂਕਾ ਤੈਨੂੰ ਐਂ ਕਹਿੰਦਾ ਜੀ, ਇਹਦਾ ਕੱਪੜਾ ਮਹਿੰਗਾ ਵੇਚਦੀ ਹੈ, ਇਹ ਮਹਿੰਗੀ ਹੈ, ਐਂ ਬਾ। ਮੈਂ ਪਰਵਾਹ ਹੀ ਨਹੀਂ ਕਰਦੀ। ਮੈਂ ਕਹਿੰਦੀ ਹਾਂ ਧੰਨ ਗੁਰੂ ਰਾਮਦਾਸ ਨੇ ਜਿਹੜਾ ਆਪਾਂ ਨੂੰ ਦੇਣਾ ਦੇ ਦੇਣਾ। ਲੈ ਲੋਕਾਂ ਦਾ ਕੰਮ ਤਾਂ ਵੀਰੇ ਭਕਾਈ ਮਾਰਨਾ ਹੁੰਦਾ ਹੀ ਹੈ, ਠੀਕ ਹੈ।
ਐਂ ਤਾਂ ਫਿਰ ਜਦੋਂ ਹਾਥੀ ਟੱਪਦਾ ਗਾ, ਤੁਰਿਆ ਜਾਂਦਾ ਹੁੰਦਾ, ਤਾਂ ਲੱਖਾਂ ਕਤੀੜਾਂ ਉਹਨੂੰ ਭੌਂਕਣ ਲੱਗ ਜਾਂਦੀਆਂ, ਫਿਰ ਹਾਥੀ ਤਾਂ ਉੱਥੇ ਹੀ ਮਰ ਜੇ ਵੀ ਯਾਰ ਮੈਂ ਆਪਣੇ ਆਪ 'ਚ ਹਾਥੀ ਕਹਾਉਣਾ, ਐਡਾ ਵੱਡਾ ਜਾਨਵਰ ਆ, ਮੈਨੂੰ ਕੁੱਤੇ ਭੌਂਕਦੇ ਆ, ਹੈ ਨਾ। ਸੋ ਇਹਨਾਂ ਗੱਲਾਂ ਨੂੰ ਮਾਇੰਡ ਨਾ ਕਰਿਆ ਕਰੋ। ਪਹਿਲੀ ਗੱਲ ਸਹੀ ਬੰਦੇ ਦੀ ਨਿਸ਼ਾਨੀ ਆ, ਸਹੀ ਬੰਦਾ ਨਾ ਤਾਂ ਕਿਸੇ ਨੂੰ ਟੋਕੇ, ਨਾ ਰੋਕੇ, ਨਾ ਕਿਸੇ ਦੀ ਵੱਢਵੀਂ ਕਰੇ। ਉਹਨੂੰ ਹੁੰਦਾ ਉਹ ਪਰਮਾਤਮਾ ਦੀ ਰਜ਼ਾ 'ਚ ਰਹਿੰਦਾ ਹੁੰਦਾ, ਉਹਨੂੰ ਪਤਾ ਹੁੰਦਾ ਵੀ ਆਪਾਂ ਕੀ ਲੈਣਾ ਕਿਸੇ ਦੀ ਲਾਈਫ 'ਚੋਂ ਆਪਣਾ। ਮੈਂ ਕਹਿੰਦੀ ਆਪਾਂ ਆਪਦਾ ਘਰ ਸਾਂਭ ਲਈਏ, ਇੰਨੀ ਬਹੁਤ ਹੁੰਦਾ, ਹੈ ਨਾ। ਨਾਲੇ ਇਸ ਚੱਕਰ 'ਚ ਤਾਂ ਕਦੀ ਨਾ ਪਓ ਵੀ ਹਾਏ ਉਹਦਾ ਉਹ ਅੱਗੇ ਵੱਧ ਗਿਆ, ਮੈਂ ਪਿੱਛੇ ਰਹਿ ਗਿਆ, ਮੈਨੂੰ ਇਹੋ ਜਿਹੀ ਮੈਂ ਕੁਛ ਨਹੀਂ ਹੁੰਦਾ ਵੀਰੇ। ਜਿਸ ਡਾਢੇ ਨੇ ਤੁਹਾਡੇ ਚੁੰਝ ਲਾਈ, ਉਹ ਨਾਲ ਖੜ੍ਹਾ ਤੁਹਾਡੇ, ਉਹਨੇ ਤੁਹਾਡੇ ਆਪ ਹੀ ਕਰ ਦੇਣੇ ਆ ਸਾਰੇ ਕੰਮ। ਸਮਾਂ ਪੈ ਕੇ ਸਾਰੇ ਜ਼ਖਮ ਭਰ ਜਾਂਦੇ ਆ, ਐਵੇਂ ਸਮਾਂ ਪੈ ਕੇ ਆਪਣੇ ਸਾਰੇ ਕੰਮ ਲੋਟ ਹੋ ਜਾਂਦੇ ਆ। ਜਿਵੇਂ ਸੱਟ ਵੱਜ ਜੇ ਜ਼ਖਮ ਹੌਲੀ ਭਰਦਾ ਨਾ, ਸੇਮ ਪ੍ਰੋਸੈਸ ਹੁੰਦਾ। ਸੋ ਦਿਲ ਨਾ ਛੋਟਾ ਕਰਿਆ ਕਰੋ, ਬਾਹਲਾ ਛੇਤੀ ਨਾ ਡੋਲਿਆ ਕਰੋ। ਕੁਛ ਕੁ ਗੱਲਾਂ ਪਰਮਾਤਮਾ 'ਤੇ ਤੁਹਾਡੇ ਜਿਹੜੇ ਸਾਰੇ ਆ ਉਹਦੀ ਟੈਨਸ਼ਨ ਲਿਆ ਕਰੋ, ਬਾਕੀ ਪਰਮਾਤਮਾ 'ਤੇ ਛੱਡ ਦਿਆ ਕਰੋ। ਜੇ ਹੁਣ ਤੁਸੀਂ ਸੋਚੋਗੇ ਵੀ ਅਸੀਂ ਉਹਨੂੰ ਜਿੱਤ ਲਾਂਗੇ, ਆਹ ਕਰ ਲਾਂਗੇ, ਐਂ ਤਾਂ ਹੋ ਨਹੀਂ ਸਕਦਾ ਵੀਰੇ। ਇਹ ਦੁਨੀਆ ਵੀਰੇ ਐ ਨਹੀਂ ਤੁਹਾਨੂੰ ਜਿਉਣ ਜੂਣ ਦਿੰਦੀ, ਆਪਣੇ ਆਪ 'ਚ ਮਸਤ ਰਹਿ ਕੇ ਜਿਉਣਾ ਪੈਂਦਾ ਇੱਥੇ। ਲੋਕਾਂ ਦੀ ਕੀ ਪਰਵਾਹ ਕਰਨੀ ਆ, ਲੋਕਾਂ ਨੇ ਤਾਂ ਚੰਗਾ ਵੀ ਕਹਿਣਾ, ਮਾੜਾ ਵੀ ਕਹਿਣਾ, ਹੈ ਨਾ। ਜੇ ਐਂ ਆਪਾਂ ਸੋਚਾਂਗੇ ਤਾਂ ਆਪਾਂ ਇੱਕ ਦਿਨ ਜਿਉ ਨਹੀਂ ਸਕਦੇ। ਮੈਂ ਆ ਵਿਚਾਰੀ, ਮੈਂ ਪਰਵਾਹ ਨਹੀਂ ਕਰਦੀ। ਮੈਂ ਕਹਿੰਦੀ ਹਾਂ ਵੀ ਆਪਾਂ ਗੁਰੂ ਮਹਾਰਾਜ ਦੀ ਨਿਗਾਹ 'ਚ ਸੱਚੇ ਅਤੇ ਸਿੱਧੇ ਹੋਣੇ ਚਾਹੀਦੇ। ਲੋਕਾਂ ਤੋਂ ਕੀ ਲੈਣਾ ਵੀਰੇ, ਲੋਕ ਤਾਂ ਆਪਾਂ ਨੂੰ ਕੰਜਰ ਤੋਂ ਬਿਨਾਂ ਨਹੀਂ ਬੋਲਦੇ, ਫਿਰ ਲੜਨ ਜਾਈਏ ਆਪਾਂ ਅਗਲੇ ਨਾਲ। ਉਹ ਮਸਤ ਰਿਹਾ ਕਰੋ, 4 ਦਿਨਾਂ ਦੀ ਜ਼ਿੰਦਗੀ ਆ। ਮੈਂ ਕਹਿੰਦੀ ਹਾਂ ਜਿੰਨਾ ਜਿਉਂਦੀ ਇਹਨੂੰ ਜਿਉਂ ਲਓ ਹੱਸ ਕੇ ਨਜ਼ਾਰੇ ਨਾਲ। ਮਰੂ ਮਰੂ ਕਰਕੇ ਕੀ ਫਾਇਦਾ, ਮਰ ਤਾਂ ਜਾਣਾ ਹੀ ਆ, ਫਿਰ ਮਰੂ ਮਰੂ ਕਿਉਂ ਕਰਨਾ? ਮੈਂ ਕਹਿੰਦੀ ਹਾਂ ਰੰਗ ਹੋਵੇ ਜ਼ਿੰਦਗੀ 'ਚ, ਨਜ਼ਾਰੇ ਆ ਇਸ ਚੀਜ਼ ਦੇ। ਮੈਂ ਤਾਂ ਸਾਰੀਆਂ ਟੈਨਸ਼ਨਾਂ ਟੂਸ਼ਨਾਂ ਛੱਡ ਕੇ ਆਪਦਾ ਬਠਿੰਡੇ ਗੇੜੇ ਲਾ ਆਉਣੇ ਆ। ਕਹਿ ਦਿੰਦੀ ਹਾਂ ਵੀ ਚੱਲ ਦੀਪੂ ਬਠਿੰਡੇ ਚੱਲੀਏ, ਕੋਈ ਮੂਵੀ ਦੇਖ ਕੇ ਆਉਣੇ ਆ। ਇੱਥੇ ਤਾਂ ਸਾਰਾ ਦਿਨ ਟੈਂ ਟੈਂ ਇਹੀ ਚੱਲੂ ਘਰ ਦਾ ਕੰਮ। ਜ਼ਿੰਦਗੀ ਜਿਉ ਲਓ, ਨਾ ਨਾਲ ਲੈ ਕੇ ਆਏ ਹਾਂ ਆਪਾਂ ਕੁਛ, ਨਾ ਨਾਲ ਲੈ ਕੇ ਜਾਈਏ। ਖਾਲੀ ਹੱਥ ਆਏ ਆ, ਖਾਲੀ ਵਗ ਜਾਂਗੇ, ਫਿਰ ਕਿਉਂ ਮਰੂ ਮਰੂ ਕੀਤੀ ਹੈ। ਮੈਂ ਕਹਿੰਦੀ ਹਾਂ ਜਿੰਨਾ ਤੁਹਾਡੇ ਸਾਰੇ ਆ ਤੁਹਾਡੇ ਹੱਥ 'ਚ ਆ, ਓਨੇ ਕੁ ਸ਼ੌਂਕ ਪੂਰੇ ਕਰ ਲਓ। ਦੇਖ ਸਮਾਂ ਕਿਸੇ ਦਾ ਨਹੀਂ ਆਉਂਦਾ। ਜੇ ਆਪਾਂ ਕਹੀ ਜਾਂਦੇ ਨੇ ਵੀ ਆਹ ਆਪਾਂ ਫੇਰ ਕਰਾਂਗੇ, ਅੱਗੇ ਕਰਾਂਗੇ, ਆਉਣ ਦੇ ਸਮਾਂ ਫਲਾਨਾ ਧਿਉਂਕਾ, ਕੁਛ ਨਹੀਂ ਹੁੰਦਾ, ਠੀਕ ਹੈ। ਗੁਰੂ ਮਹਾਰਾਜ 'ਤੇ ਛੱਡ ਦਿਓ ਸਾਰੀਆਂ ਫਿਕਰਾਂ। ਮਹਾਰਾਜ ਕਾਹਦੇ ਲਈ ਆ ਤੁਹਾਡੇ ਨਾਲ, ਪਰਮਾਤਮਾ ਕਾਹਦੇ ਲਈ ਹੈ ਤੁਹਾਡੇ ਨਾਲ? ਤੁਹਾਡੀਆਂ ਫਿਕਰਾਂ ਕਰਨ ਵਾਸਤੇ। ਜਿਵੇਂ ਇੱਕ ਮਾਂ ਬੱਚੇ ਦਾ ਖਿਆਲ ਰੱਖਦੀ ਹੈ ਨਾ, ਉਵੇਂ ਪਰਮਾਤਮਾ ਤੁਹਾਡਾ ਖਿਆਲ ਰੱਖਦਾ, ਠੀਕ ਹੈ। ਬਸ ਤੁਸੀਂ ਹੋ, ਤੁਸੀਂ ਡੋਲ ਜਾਂਦੇ ਹੋ। ਨਾ ਜੀ ਰੱਬ ਸਾਡਾ ਤਾਂ ਨਹੀਂ ਹੈਗਾ, ਫਲਾਨੇ ਨੂੰ ਦੇਈ ਜਾਂਦਾ ਤੇ ਔਕੇ ਦਾ ਤੁਹਾਡਾ ਕਿਉਂ ਨਹੀਂ? ਆਖਰ ਨੂੰ ਤਾਂ ਤੁਹਾਨੂੰ ਰੱਬ ਨੇ ਸਾਹ ਦੇ ਕੇ ਭੇਜਿਆ, ਆਪਦੀ ਆਪ ਤਾਂ ਤੁਸੀਂ ਆਏ ਨਹੀਂ ਨਾ ਜੱਗ 'ਤੇ, ਤਾਂ ਤੁਹਾਨੂੰ ਪਰਮਾਤਮਾ ਨੇ ਭੇਜਿਆ। ਉਹਦੀ ਲਿਸਟ 'ਤੇ ਤਾਂ ਤੁਹਾਡਾ ਨਾਂ ਹੈਗਾ ਵੀ ਫਲਾਨਾ ਬੰਦਾ ਗਿਆ ਧਰਤੀ 'ਤੇ। ਕੁਛ ਨਹੀਂ ਹੁੰਦਾ ਵੀਰੇ, ਜ਼ਿੰਦਗੀ 'ਚ ਰੰਗ ਦੇਖਣੇ ਵੀ ਜ਼ਰੂਰੀ ਹੈ, ਠੀਕ ਹੈ। ਨਾਲੇ ਪਰਵਾਹ ਨਾ ਕਰਿਆ ਕਰੋ ਕਾਸੇ ਚੀਜ਼ ਦੀ, ਜੋ ਹੋਣਾ ਉਹ ਹੋ ਕੇ ਰਹਿਣਾ। ਫਿਰ ਉਸ ਚੀਜ਼ ਦੀ ਕੀ ਚਿੰਤਾ ਜਿਸ ਚੀਜ਼ ਨੇ ਹੋ ਕੇ ਰਹਿਣਾ। ਡਰੋ ਡਰੋ ਕੀ ਤੋਂ ਡਰਨਾ ਤੁਸੀਂ ਉਹ ਚੀਜ਼ ਤੋਂ ਵੀ ਜਿੱਥੇ ਤੁਸੀਂ ਪਾਪ ਕਰਦੇ ਹੋ, ਮਾੜਾ ਕਰਦੇ ਹੋ, ਕਿਸੇ ਦੀ ਪਿੱਠ ਪਿੱਛੇ ਵਾਰ ਕਰਦੇ ਹੋ, ਕਿਸੇ ਨਾਲ ਧੋਖਾ ਕਰਦੇ ਹੋ, ਉੱਥੇ ਡਰਿਆ ਕਰੋ। ਬਾਕੀ ਗੱਲਾਂ ਦਾ ਕੀ ਡਰਨਾ।
ਜੋ ਪਰਮਾਤਮਾ ਨੇ ਤੁਹਾਡੀ ਜ਼ਿੰਦਗੀ 'ਚ ਲਿਖਤਾ, ਉਹ ਹੋ ਕੇ ਰਹਿਣਾ। ਜਿੰਨਾ ਚਿਰ ਪਰਮਾਤਮਾ ਦੇ ਘਰੋਂ ਤੁਹਾਡਾ ਹੁਕਮ ਨਹੀਂ ਆਉਂਦਾ, ਤੁਹਾਨੂੰ ਕੋਈ ਬਿਮਾਰੀ ਨਹੀਂ ਮਾਰ ਸਕਦੀ, ਤੁਹਾਨੂੰ ਕੁਝ ਵੀ ਨਹੀਂ ਮਾਰ ਸਕਦਾ। ਮੌਤ ਦੇ ਮੂੰਹ 'ਚੋਂ ਨਿਕਲੇ ਹੋਵੋਗੇ, ਕਿਉਂਕਿ ਪਰਮਾਤਮਾ ਦੇ ਘਰੋਂ ਤੁਹਾਡਾ ਬੁਲਾਵਾ ਨਹੀਂ ਆਇਆ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਨਿੱਕੀਆਂ ਨਿੱਕੀਆਂ ਆਪਦੇ ਘਰੇ ਖੁਸ਼ੀਆਂ ਮਨਾਓ, ਆਪਣੇ ਪਰਿਵਾਰ ਨਾਲ ਰਹੋ, ਆਪਣੇ ਪਰਿਵਾਰ ਲਈ ਜਿਉਂ ਲਓ। ਘਰ ਦੇ ਵਿੱਚ ਜੋ ਮੈਂਬਰ ਆ, ਉਹਨਾਂ ਨਾਲ ਥੋੜ੍ਹੀਆਂ ਬਹੁਤੀਆਂ ਗੱਲਾਂ ਕਰ ਲਿਆ ਕਰੋ, ਪੁੱਛ ਲਿਆ ਕਰੋ ਵੀ ਭਾਈ ਕਿਸੇ ਨੂੰ ਕੀ ਤਕਲੀਫ ਹੈ। ਬਸ ਇਹੀ ਗੱਲਾਂ ਹੁੰਦੀਆਂ, ਹੋਰ ਕੁਛ ਨਹੀਂ ਹੁੰਦਾ। ਮੇਰੀ ਆਦਤ ਹੈ ਵੀ ਮੈਂ ਕਿਸੇ ਨਾਲ ਗੁੱਸੇ ਵੀ ਹੋ ਜਾਂ, ਲੜ ਵੀ ਪਵਾਂ ਅਤੇ ਵੀ ਤਾਂ ਵੀ ਮੇਰੇ ਦਿਲ 'ਚ ਅਗਲੇ ਲਈ ਪਾਪ ਨਹੀਂ ਰਹਿੰਦਾ, ਖੋਰ ਨਹੀਂ ਰਹਿੰਦਾ। ਪਤਾ ਨਹੀਂ ਬੰਦੇ ਵਿੱਚ ਕਿਵੇਂ ਖੋਰ ਰੱਖ ਲੈਂਦੇ। ਮੈਂ ਕਿਸੇ ਨਾਲ ਲੜ ਪਵਾਂ, ਮੇਰਾ ਮਨ ਹੋਰ ਹੋ ਜੇ, ਠੀਕ ਆ, ਮੈਂ ਅਗਲੇ ਨਾਲ ਬੋਲਣੋਂ ਹਟ ਜਾਂਦੀ, ਪਰ ਮੇਰੇ ਦਿਲ 'ਚ ਖੋਰ ਜਿਹਾ ਨਹੀਂ ਰਹਿੰਦਾ। ਐ ਨਹੀਂ ਹੁੰਦਾ ਵੀ ਹਾਂ ਉਹ ਬੰਦੇ ਨੂੰ ਦੇਖ ਕੇ ਮੈਂ ਮੱਚ ਛੱਡ ਜੂ, ਨਾ, ਆਪਾਂ ਟੌਰ ਨਾਲ ਟੱਪ ਜਾਂਦੇ ਹਾਂ, ਭੁੱਲ ਜਾਂਦੇ ਹਾਂ ਵੀ ਇਹ ਕੁਛ ਹੋਇਆ ਸੀ ਆਪਣੀ ਜ਼ਿੰਦਗੀ 'ਚ। ਸੋ ਮੇਰਾ ਕਹਿਣ ਦਾ ਮਤਲਬ ਹੈ ਵੀ ਜ਼ਿੰਦਗੀ 'ਚ ਖੁਸ਼ ਰਹਿਣਾ ਵੀ ਜ਼ਰੂਰੀ ਹੈ, ਰੰਗ ਜ਼ਿੰਦਗੀ 'ਚ ਹੋਣੇ ਜ਼ਰੂਰੀ ਹੈ। ਜੇ ਬੇਰੰਗੀ ਦੁਨੀਆ ਹੋਵੇ ਨਾ, ਤਾਂ ਫਿਰ ਚੰਗਾ ਕੁਛ ਵੀ ਨਹੀਂ ਲੱਗਦਾ। ਹੱਸਣਾ ਖੇਡਣਾ ਮਨ ਕਾ ਚਾਓ, ਕੁਛ ਨਹੀਂ ਹੁੰਦਾ। ਜੋ ਤੁਹਾਡੇ ਦਿਲ 'ਚ ਆਉਂਦਾ ਪਾ ਲਿਆ ਕਰੋ, ਖਾ ਲਿਆ ਕਰੋ। ਅੱਜ ਜ਼ਿੰਦਗੀ ਹੈਗੀ ਆ, ਕੱਲ੍ਹ ਦਾ ਕਿਹਨੇ ਕੀ ਦੇਖਿਆ। ਨਾਲੇ ਆਪਣੇ ਜੋੜਿਆਂ ਨਾ ਤਾਂ ਕੁਛ ਜੁੜਦਾ ਅਤੇ ਨਾ ਆਪਣੇ ਥੋੜਿਆਂ ਕੁਛ ਥੁੜਦਾ। ਜੋ ਹੱਥ ਹੀ ਪਰਮਾਤਮਾ ਦੇ, ਫਿਰ ਉਹਦਾ ਫਿਕਰ ਕੀ ਕਰਨਾ। ਠੀਕ ਹੈ, ਕੁਛ ਕੁ ਮਹਾਰਾਜ 'ਤੇ ਛੱਡ ਦਿਆ ਕਰੋ ਕੁਛ ਕੁ ਗੱਲਾਂ, ਕੁਛ ਨਹੀਂ ਹੁੰਦਾ। ਹੱਸੋ, ਖੇਡੋ, ਜਿੱਥੇ ਤੁਹਾਡੀ ਦੋਸਤੀ ਹੈ ਵਧੀਆ ਨਿਭਾਓ ਉਹਨੂੰ। ਚਾਹੇ ਆਪਦਾ ਖਾਲੀ ਗੀਝਾ ਹੋਵੇ ਤਾਂ ਵੀ ਸਾਹਮਣੇ ਵਾਲੇ ਨੂੰ ਐਂ ਲੱਗੇ ਵੀ ਹਾਂ ਯਾਰ, ਇਹ ਤਾਂ ਗੀਝਾ ਤਾਂ ਭਰਿਆ ਹੋਇਆ। ਮਰੂ ਮਰੂ ਕਰਕੇ ਤਾਂ ਦੁਨੀਆਂਦਾਰੀ ਦੇ ਵਿੱਚ ਆਪਾਂ ਆਪ ਡਿੱਗ ਜਾਂਦੇ ਹਾਂ, ਦੁਨੀਆ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹਨੇ ਚੁੰਝ ਲਾਈ ਆਪੇ ਉਹ ਦੇਈ ਜਾਊਗਾ। ਬਾਹਲੀਆਂ ਫਿਕਰਾਂ ਨਾ ਕਰਿਆ ਕਰੋ, ਕੁਛ ਨਹੀਂ ਹੁੰਦਾ। ਜ਼ਿੰਦਗੀ ਆ ਇਹ, ਲੰਘ ਹੀ ਜਾਊ, ਸਾਰਿਆਂ ਦੀ ਲੰਘੀ ਜਾਂਦੀ। ਕੀ ਪਤਾ ਆਪਾਂ ਇਹ ਤੋਂ ਪਹਿਲਾਂ ਕਿੰਨੇ ਕੁ ਜਨਮ ਲੈ ਕੇ ਆਏ ਹਾਂ, ਕਿੰਨੇ ਕੁ ਥਾਂ ਤੋਂ ਮਰੇ ਹਾਂ, ਆਪਣੇ ਕਿਹੜਾ ਕੁਝ ਯਾਦ ਹੈ। ਆਹ ਜ਼ਿੰਦਗੀ ਜਿਹੜੀ ਦਿੱਤੀ ਹੋਈ ਹੈ ਰੱਬ ਨੇ, ਇਹਨਾਂ ਨੂੰ ਨਜ਼ਾਰੇ ਨਾਲ ਜਿਉ ਲਓ, ਕੁਛ ਨਹੀਂ ਹੁੰਦਾ। ਹੱਸੋ, ਖੇਡੋ, ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰ ਕਰੋ, ਆਪਣੀ ਫੈਮਿਲੀ 'ਚ ਖੁਸ਼ ਰਹੋ। ਸੋ ਅੱਜ ਮੈਂ ਵੀਡੀਓ ਬਾਹਲੀ ਲੰਬੀ ਨਹੀਂ ਬਣਾਉਂਗੀ ਕਿਉਂਕਿ ਮੈਂ ਬਹੁਤ ਥੱਕੀ ਹੋਈ ਹਾਂ ਅੱਜ। ਥੱਕ ਜਾਈਦਾ ਕੰਮ ਕਰਦਿਆਂ ਦਾ, ਫਿਰ ਜਾ ਕੇ ਕਿਤੇ ਦੋ ਟਾਈਮ ਦੀ ਰੋਟੀ ਵਧੀਆ ਜੁੜਦੀ ਹੈ, ਮਿਹਨਤ ਬਹੁਤ ਕਰਨੀ ਪੈਂਦੀ ਹੈ। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ। ਕਿਸੇ ਨੇ ਕੋਈ ਸਵਾਲ ਕਰਨਾ ਹੁੰਦਾ ਤਾਂ ਮੇਰਾ WhatsApp number ਹੁੰਦਾ, ਤੁਸੀਂ ਉੱਥੇ ਮੈਸੇਜ ਕਰਕੇ ਮੈਨੂੰ ਪੁੱਛ ਸਕਦੇ ਹੋ। ਆਪ ਸਭ ਨੂੰ ਮੇਰੇ ਵੱਲੋਂ, ਅਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਖੁਸ਼ ਰਹੋ, ਹੱਸਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਜੀ।